ਫੈਸਿਲਿਟੀਜ਼ ਮਿਲਣਗੀਆਂ।
ਅਸੀਂ ਬਹੁਤ ਖੁਸ਼ ਹਾਂ ਕਿ ਜਿਹੜਾ ਬੜੀ ਜਲਦੀ ਇਹਦੀ ਬਿਲਡਿੰਗ ਦੀ ਜਿਹੜੀ ਹੈ ਨਾ ਤਿਆਰੀ ਹੋ ਰਹੀ ਹੈ ਔਰ ਇਹ ਇੱਥੇ ਗੰਗਾਨਗਰ, ਰਾਜਸਥਾਨ, ਅਬੋਹਰ, ਫਾਜ਼ਿਲਕਾ, ਇੱਧਰ ਜੀਰਾ, ਮੱਖੂ, ਮਤਲਬ ਕੋਈ ਵੀ ਚੰਗਾ ਹਸਪੀਟਲ ਨਹੀਂਗਾ।
ਰੋਜ਼ਗਾਰ ਮਿਲੂਗਾ।
ਔਰ ਇਹ ਪੀਜੀਆਈ ਆਉਣ ਦੇ ਨਾਲ ਲੋਕਾਂ ਦੇ ਵਿੱਚ ਜਿਹੜਾ ਇਹ ਬੜਾ ਵਧੀਆ ਗੱਲ ਹੋ ਗਈ ਹੈ ਵੀ ਇਲਾਜ ਬਹੁਤ ਸਸਤਾ ਹੋਊਗਾ। ਹਰ ਗਰੀਬ ਬੰਦਾ ਜਿਹੜਾ ਇੱਥੋਂ ਇਲਾਜ ਕਰਾ ਸਕਦਾ ਹੈ ਔਰ ਮੁਫਤ ਇਲਾਜ ਵਾਂਗੂ ਇਲਾਜ ਹੋਊਗਾ। ਇਹ ਮੈਂ ਵਧਾਈ ਦਿੰਦਾ ਸਰਦਾਰ ਪਰਮਿੰਦਰ ਸਿੰਘ ਪਿੰਕੀ ਨੂੰ, ਜਿਨ੍ਹਾਂ ਨੇ ਬਹੁਤ ਜਦੋਜਹਿਦ ਕਰਕੇ ਇਹ ਪੀਜੀਆਈ ਜਿਹੜਾ ਇੱਥੇ ਲਿਆਂਦਾ। ਇਹਦੇ ਨਾਲ ਬਿਲਡਿੰਗਾਂ ਜਿਹੜੀਆਂ ਤਿਆਰ ਹੋ ਰਹੀਆਂ, ਜਿਵੇਂ ਦੱਸ ਰਹੇ ਆ ਵੀ ਮੈਡੀਕਲ ਕਾਲਜ ਵੀ ਇੱਥੇ ਬਣਨਾ ਹੈ, ਬੱਚੇ ਦੀ ਪੜ੍ਹਾਈ ਇੱਥੇ ਹੋਊਗੀ, ਡਾਕਟਰ ਤਿਆਰ ਹੋਣਗੇ, ਇਸ ਇਲਾਕੇ ਨੂੰ ਫਾਇਦਾ ਹੀ ਫਾਇਦਾ ਹੈ। ਫਿਰ ਦੂਸਰੀ ਗੱਲ ਇਹ ਆ ਵੀ ਫਿਰੋਜ਼ਪੁਰ ਜਿਹੜਾ ਪਛੜੇ ਦੇ ਨਾਂ ਨਾਲ ਜਾਣਿਆ ਜਾਂਦਾ ਸੀਗਾ, ਇਹ ਫਿਰੋਜ਼ਪੁਰ ਹੁਣ ਤਰੱਕੀ ਦੀ ਰਾਹ ਤੇ ਹੈ, ਕਿਉਂਕਿ ਪੀਜੀਆਈ ਆ ਜਾਣਾ, ਜਿਵੇਂ ਡਿਮਾਂਡ ਕਰਦੇ ਆ ਵੀ ਹਵਾਈ ਅੱਡਾ ਇੱਥੇ ਪਹੁੰਚ ਜੇ, ਤਾਂ ਦੂਰੋਂ ਵੀ ਲਿਆ ਕੇ ਜਿਹੜੇ ਆ ਉਹ ਅਸੀਂ ਪੇਸ਼ੈਂਟ ਨੂੰ ਜਿਹੜਾ ਰਾਜਸਥਾਨ ਤੋਂ ਦੂਰੋਂ ਤੀਰੋਂ ਲਿਆ ਕੇ ਉਹਨਾਂ ਦਾ ਇਲਾਜ ਜਿਹੜਾ ਉਹ ਹੋ ਸਕਦਾ। ਇਸ ਕਰਕੇ ਮੈਂ ਅੱਜ ਸਾਰੇ ਹੀ ਦੇਸ਼ ਵਾਸੀਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਪੰਜਾਬ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਬਹੁਤ ਵੱਡਾ ਕੰਮ ਹੋ ਰਿਹਾ।
ਵਰਦਾਨ ਹੈ। ਫਿਰੋਜ਼ਪੁਰ ਲਈ ਨਹੀਂ ਵਰਦਾਨ, ਸਾਰੇ ਸਾਰੇ ਇਲਾਕੇ ਲਈ ਵਰਦਾਨ ਹੈ, ਕਿਉਂਕਿ ਇਹ ਬਾਰਡਰ ਤੇ ਬੈਕਵਰਡ ਇਲਾਕਾ ਸੀ ਔਰ ਇੱਥੋਂ ਜਿਹੜਾ ਪੀਜੀ ਚੰਡੀਗੜ੍ਹ ਸੀ ਬਹੁਤ ਦੂਰ ਪੈਂਦਾ ਸੀ ਔਰ ਨੇੜੇ ਦੇ ਹਸਪੀਟਲ ਜਿਹੜੇ ਸੀ ਉਹ ਲੁਧਿਆਣਾ ਜਾਂ ਅੰਮ੍ਰਿਤਸਰ ਵਗੈਰਾ ਪੈਂਦੇ ਸੀ। ਸੋ ਫਿਰੋਜ਼ਪੁਰ ਦਾ ਨਾਮ ਵੀ ਹੁਣ ਅੰਮ੍ਰਿਤਸਰ ਤਰ੍ਹਾਂ ਜਾਂ ਲੁਧਿਆਣੇ ਤਰ੍ਹਾਂ ਜਿਹੜਾ ਉਹ ਅੱਗੇ ਆ ਗਿਆ ਔਰ ਪਿਛੜਿਆ ਇਲਾਕਾ ਨਹੀਂ ਰਿਹਾ। ਇੱਥੇ ਪੀਜੀ ਬਣਨ ਨਾਲ ਦੂਰ ਦੂਰ ਤੋਂ ਲੋਕ ਇੱਥੇ ਇਲਾਜ ਕਰਾਉਣ ਆਉਣਗੇ ਔਰ ਸਾਰੇ ਹੀ ਬਾਰਡਰ ਬੈਲਟ ਨੂੰ ਔਰ ਫਾਜ਼ਿਲਕਾ ਡਿਸਟ੍ਰਿਕਟ ਨੂੰ, ਅਬੋਹਰ ਨੂੰ ਔਰ ਇੱਧਰ ਅੰਮ੍ਰਿਤਸਰ ਤੱਕ ਜਿੰਨੇ ਤਰਨਤਾਰਨ ਡਿਸਟ੍ਰਿਕਟ, ਸਾਰਿਆਂ ਨੂੰ ਇਸ ਚੀਜ਼ ਦਾ ਫਾਇਦਾ ਹੋਏਗਾ। ਔਰ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਬਣਿਆ। ਸੋ ਇੱਥੇ ਜਿਹੜਾ ਨਾਲ ਇਹਦੇ ਕਾਲਜ ਬਣਨਾ, ਸਾਡੇ ਬੱਚਿਆਂ ਨੂੰ ਇੱਥੇ ਸਿੱਖਿਆ ਮਿਲੇਗੀ ਔਰ ਉਹ ਇੱਥੋਂ ਜਿਹੜੇ ਕਿ ਡਾਕਟਰ ਬਣਨਗੇ ਔਰ ਉਸ ਨਾਲ ਇਹ ਏਰੀਆ ਹੋਰ ਵਧੇ ਫੁੱਲੇਗਾ।
ਲੋਕਾਂ ਨੂੰ ਮਿਲੇਗੀ ਇਹਦੇ ਨਾਲ ਔਰ ਕਿੰਨਾ ਕੁ ਲਾਭ ਮਿਲੇਗਾ?
ਦੇਖੋ, ਗੁਰੂ ਰਾਮਦਾਸ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਪੀਜੀਆਈ ਅਸੀਂ ਤਕਰੀਬਨ ਪੰਜ ਕੁ ਮਹੀਨੇ ਪਹਿਲਾਂ ਸ਼ੁਰੂ ਕੀਤਾ ਸੀ ਤੇ ਜੁਲਾਈ ਦੇ ਵਿੱਚ ਅਸੀਂ ਇਹਦਾ ਓਪੀਡੀ ਸ਼ੁਰੂ ਕਰ ਦੇਣਾ।
ਉਹਦੇ ਨਾਲ ਸਾਰੇ ਡਾਕਟਰਸ ਲਿਆਉਣੇ ਆ। ਫਿਰੋਜ਼ਪੁਰ ਦੇ ਲੋਕਾਂ ਨੂੰ ਜਿੱਥੇ ਰਾਹਤ ਮਿਲੇਗੀ, ਉੱਥੇ ਮੈਂ ਸਮਝਦਾ ਕਿ ਸਾਰੇ ਇਲਾਕੇ ਨੂੰ ਬੜੀ ਵੱਡੀ ਰਾਹਤ ਮਿਲੇਗੀ, ਕਿਉਂਕਿ ਜੇ ਸਾਡਾ ਕੋਈ ਮੇਜਰ ਐਕਸੀਡੈਂਟ ਹੋ ਜਾਂਦਾ ਸੀ, ਸਾਨੂੰ ਅੰਮ੍ਰਿਤਸਰ ਸਾਹਿਬ, ਜਲੰਧਰ, ਲੁਧਿਆਣਾ, ਪਟਿਆਲਾ, ਚੰਡੀਗੜ੍ਹ ਲੈ ਕੇ ਜਾਣਾ ਪੈਂਦਾ ਸੀ। ਉਹਦੀ ਸਾਨੂੰ ਜ਼ਰੂਰਤ ਨਹੀਂ ਪਏਗੀ। ਹੁਣ ਇਹਦੇ ਨਾਲ ਇਹ ਹੈ ਕਿ ਗਰੀਬਾਂ ਨੂੰ ਨੌਕਰੀਆਂ ਮਿਲਣਗੀਆਂ, ਘਰ ਘਰ ਦੇ ਵਿੱਚ ਨੌਕਰੀ ਜਾਏਗੀ। ਇਹਦੇ ਨਾਲ ਮੈਡੀਕਲ ਕਾਲਜ ਵੀ ਲੈ ਕੇ ਆ ਰਹੇ ਹਾਂ। ਜਿਹੜੇ ਬੱਚੇ ਸਾਡੇ ਪੜ੍ਹ ਲਿਖ ਕੇ ਇੱਥੋਂ ਦੇ ਉਹ ਡਾਕਟਰ ਬਣਨਗੇ, ਡਾਕਟਰ ਬਣ ਕੇ ਇਸ ਇਲਾਕੇ ਦਾ ਇਲਾਜ ਕਰਨਗੇ। ਇਹ ਸਭ ਤੋਂ ਵੱਡੀ ਉਪਲਬਧੀ ਹੈ, ਕਿਉਂਕਿ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਪਹਿਲੀ ਵਾਰ ਹੈ ਕਿ ਐਡੀ ਵੱਡੀ ਇਨਵੈਸਟਮੈਂਟ ਜਿਹੜੀ ਹੈਗੀ ਹੈ, ਇਹ ਸਰਦਾਰ ਮਨਮੋਹਨ ਸਿੰਘ ਤੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ ਸਾਨੂੰ ਇਹ ਦਿੱਤਾ ਸੀ। ਇਹਦੇ ਨਾਲ ਨਾਲ ਹੀ ਹੋਸਟਲ ਬਣ ਰਿਹਾ, ਗੈਸਟ ਹਾਊਸ ਬਣ ਰਿਹਾ, ਡਾਕਟਰਸ ਦੇ ਕੁਆਟਰਸ ਬਣ ਰਹੇ ਆ, ਫਾਈਵ ਟਾਈਪ, ਫੋਰ ਟਾਈਪ ਬਣ ਰਹੇ ਨੇ। ਉਹਦੇ ਨਾਲ ਕਿ ਡਾਕਟਰ ਜਿਹੜੇ ਰੈਜ਼ੀਡੈਂਟਸ ਹੈਗੇ ਇੱਥੇ ਰਹਿ ਸਕਦੇ ਆ। ਇਉਂ ਹੀ ਇਹਦੇ ਨਾਲ ਅਸੀਂ ਇੱਕ ਨਰਸਿੰਗ ਸਕੂਲ ਵੀ ਲੈ ਕੇ ਆਵਾਂਗੇ। ਜਿਹੜੇ ਪੇਸ਼ੈਂਟਸ ਹੈ, ਉਹਨਾਂ ਵਾਸਤੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਕਿ ਉਹਨਾਂ ਨੂੰ ਇੱਕ ਅਟੈਂਡੈਂਟ ਦੀ ਲੋੜ ਹੁੰਦੀ ਹੈ। ਜੇ ਅਸੀਂ ਕਿਤੇ ਹੋਰ ਜਾਂਦੇ ਹਾਂ, ਚੰਡੀਗੜ੍ਹ ਜਾਂਦੇ ਹਾਂ, ਅੰਮ੍ਰਿਤਸਰ ਜਾਂਦੇ ਹਾਂ, ਤਾਂ ਉਹਨੂੰ ਕਮਰੇ ਲੈਣੇ ਪੈਂਦੇ ਆ। ਇੱਥੇ ਤੁਹਾਡੇ ਸਾਹਮਣੇ ਜਾਮਨੀ ਸਾਹਿਬ ਗੁਰਦੁਆਰਾ ਸਾਹਿਬ ਹੈ, ਉੱਥੇ ਸਰਾਂ ਵੀ ਹੈਗੀ ਹੈ, ਉੱਥੇ ਕਮਰਾ ਵੀ ਮਿਲੇਗਾ, ਲੰਗਰ ਵੀ ਮਿਲੇਗਾ। ਮੈਂ ਸਮਝਦਾ ਕਿ ਇੱਦੂ ਵਧੀਆ ਕੰਮ ਹੋ ਨਹੀਂ ਸਕਦਾ। ਜਿਵੇਂ ਭਾਈ ਕਨ੍ਹਈਆ ਜੀ ਆਪਦੇ ਵਿਰੋਧੀਆਂ ਨੂੰ ਵੀ ਪਾਣੀ ਪਿਆਉਂਦੇ ਸੀ, ਫਿਰੋਜ਼ਪੁਰ ਵਾਲਿਆਂ ਦੇ ਮਨ ਦੇ ਵਿੱਚ, ਸਾਡੇ ਮਨ ਦੇ ਵਿੱਚ ਇਹ ਹੈ ਕਿ ਅਸੀਂ ਕਿਤੋਂ ਵੀ ਕੋਈ ਪੇਸ਼ੈਂਟ ਆ ਜੇ, ਉਹਨਾਂ ਦਾ ਇਲਾਜ ਕਰਕੇ ਭੇਜੀਏ। ਮੈਂ ਤਾਂ ਹੋਰ ਤੁਹਾਡੇ ਜ਼ਰੀਏ ਅਪੀਲ ਕਰਾਂਗਾ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ। ਦੇਸ਼ ਦੇ ਪ੍ਰਧਾਨ ਮੰਤਰੀ ਕਿਸੇ ਪਾਰਟੀ ਦੇ ਨਹੀਂ ਹੁੰਦੇ, ਉਹ ਸਾਰੇ ਦੇਸ਼ ਦੇ ਪ੍ਰਧਾਨ ਮੰਤਰੀ ਹੁੰਦੇ ਨੇ। ਸਾਡਾ ਇੱਕ ਜਹਾਜ਼ਾਂ ਦਾ ਅੱਡਾ ਆਇਆ ਸੀ, ਉਹ ਵੀ ਜਲਦੀ ਤੋਂ ਜਲਦੀ ਅਨਾਉਂਸਮੈਂਟ ਕਰਕੇ ਜਾਣ। ਉਹਦੇ ਨਾਲ ਇਹ ਸ਼ਹਿਰ ਜਿਹੜਾ ਹੈਗਾ ਹੋਰ ਅੱਗੇ ਵਧੇਗਾ। ਫਿਰੋਜ਼ਪੁਰ ਦੇ ਲੋਕਾਂ ਦੇ ਸੁਪਨੇ ਨੇ ਕਿ ਇਹਨੂੰ ਅਸੀਂ ਚੰਡੀਗੜ੍ਹ ਵਰਗਾ, ਅੰਮ੍ਰਿਤਸਰ ਵਰਗਾ, ਜਲੰਧਰ ਵਰਗਾ ਸ਼ਹਿਰ ਬਣਾਈਏ। ਸੱਚੇ ਪਾਤਸ਼ਾਹ ਨੇ ਅੱਜ ਕਿਰਪਾ ਕੀਤੀ ਹੈ, ਮੈਂ ਸਮਝਦਾ ਕਿ ਬੜੀ ਜਲਦੀ ਬਣੂਗਾ। ਫਿਰੋਜ਼ਪੁਰ ਦੇ ਲੋਕ ਬੜੇ ਸ਼ੇਰ ਦਿਲ ਨੇ। ਜੇ ਲੜਾਈ ਹੁੰਦੀ ਹੈ ਪਾਕਿਸਤਾਨ ਦੇ ਨਾਲ, ਉੱਥੇ ਡਟ ਕੇ ਖੜ੍ਹ ਜਾਂਦੇ ਨੇ। ਉਹਦੇ ਨਾਲ ਨਾਲ ਹੀ ਸਾਡੀਆਂ ਭੈਣਾਂ, ਸਾਡੀਆਂ ਪੂਜਨੀਕ ਮਾਤਾਵਾਂ ਉਹਨਾਂ ਦੇ ਵਾਸਤੇ ਪ੍ਰਸ਼ਾਦਾ ਲੈ ਕੇ ਜਾਂਦੀਆਂ। ਇਹਦੇ ਆਉਣ ਦੇ ਨਾਲ ਫਿਰੋਜ਼ਪੁਰ ਦੇ ਲੋਕਾਂ ਦੇ ਮਨਾਂ ਦੇ ਵਿੱਚ ਬੜੀ ਵੱਡੀ ਖੁਸ਼ੀ ਹੈ। ਆ ਯੰਗਸਟਰਸ ਖੜ੍ਹੇ ਨੇ, ਇਹਨਾਂ ਨੂੰ ਪਤਾ ਕਿ ਨੌਕਰੀਆਂ ਮਿਲਣਗੀਆਂ, ਕਿਤੇ ਕੈਮਿਸਟ ਸ਼ਾਪਾਂ ਖੁੱਲ੍ਹਣਗੀਆਂ, ਕਿਤੇ ਟੈਕਸੀਆਂ ਚੱਲਣਗੀਆਂ, ਕਿਤੇ ਹੋਟਲ ਖੁੱਲ੍ਹਣਗੇ, ਹੋਰ ਰੋਜ਼ਗਾਰ, ਬੜੇ ਵੱਡੇ ਵੱਡੇ ਰੋਜ਼ਗਾਰ ਆਉਣਗੇ। ਮੈਂ ਸਮਝਦਾ ਕਿ ਬੜੀ ਵੱਡੀ ਉਪਲਬਧੀ ਇੱਕ ਫਿਰੋਜ਼ਪੁਰ ਨੇ ਕੀਤੀ ਹੈ। ਇਹ ਫਿਰੋਜ਼ਪੁਰ ਦੇ ਲੋਕਾਂ ਦੇ ਕਾਰਨ ਹੀ ਹੋਈ ਹੈ।